ਤੁਸੀਂ ਨਾ ਗੱਲ ਇੱਕ, ਬਾਕੀ ਗੱਲਾਂ ਕਲੀਅਰ ਹੋਈ ਗਈਆਂ। ਆਹ ਜਿਹੜੀ ਫੋਟੋ ਆ ਨਾ, ਆਹ ਫੋਟੋ ਇਹ ਬਾਈ ਦੇ ਡੈਡੀ ਦੀ ਫੋਟੋ ਆ। ਆਹ
ਇਹ ਟੋਟਲ ਲਾਸ ਕੋਡ ਆਇਆ ਸਾਡੇ ਕੋਲੇ, ਸਾਰਾ ਐਕਸੀਡੈਂਟ ਆ।
ਆਹਾ
ਹਾਂ, ਸਾਰਾ ਨਵਾਂ ਤਿਆਰ ਕਰ ਦਿੱਤਾ ਇਹ, ਪੇਂਟ ਸ਼ੇਂਟ ਕਰਕੇ, ਸਾਰਾ ਕੁਝ ਕਰਕੇ ਹੋਊਗਾ ਫਿਰ ਇਹ।
ਬਾਈ, ਜਦੋਂ ਤੁਸੀਂ ਬਾਡੀ ਨੂੰ ਰਿਪੇਅਰ ਕਰ ਦਿੰਦੇ ਆ ਜਾਂ ਤੁਸੀਂ ਤੁਸੀਂ ਆਪਦੀ ਬਾਡੀ ਨਵੀਂ ਬਣਾ ਕੇ ਦਿੱਤੀ ਆ, ਤੁਸੀਂ ਟਾਇਰਾਂ ਦੀ ਕੀ ਜ਼ਿੰਮੇਵਾਰੀ ਲੈਂਦੇ ਆ?
ਜੀ। ਸਾਡੀ ਫੁੱਲ ਗਾਰੰਟੀ ਹੁੰਦੀ ਹੈ ਜੀ। ਟਾਇਰ ਖਾਜੇ ਪਹਿਲੀ ਗੱਲ ਤਾਂ ਖਾਂਦੀ ਨਹੀਂ, ਨਾ ਹੀ ਤੁਹਾਨੂੰ ਲਾਂਭਾ ਆਇਆ।
ਆਹ ਦੇਖੋ ਜੀ, ਆਹ ਦੇਖੋ।
ਆਹ ਵੇਖੋ ਬਾਈ ਜੀ, ਇੱਥੇ ਨਾ ਸਾਡੇ ਡਬਲ ਡਬਲ ਇੱਥੋਂ ਟਰਾਲੀ ਟੁੱਟਦੀ ਜਦੋਂ ਵੀ ਟੁੱਟਦੀ ਆ।
ਹਾਂ
ਇਹ ਡਬਲ ਡਬਲ ਹੋਣਗੇ ਜਿੱਥੇ ਸਸਪੈਂਸ਼ਨ ਚੱਲਣੀ ਆ ਸਾਰੇ ਦੋ ਦੋ।
ਹੂੰ
ਉਹ ਸਾਰਾ ਕੁਝ ਪੈਪ ਸਟੀਲ ਦੇ ਪਾਉਣੇ ਆ
ਇਹ ਨਹੀਂ ਕਿ ਵੀ ਕੱਲ ਨੂੰ।
ਇਹ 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 ਪ੍ਰੈਸ਼ਰ ਵਾਲਾ ਨੇ?
ਹਾਂਜੀ, ਪ੍ਰੈਸ਼ਰ ਤੇ ਚੱਲਣਾ, ਏਅਰ ਪ੍ਰੈਸ਼ਰ।
ਹਾਂਜੀ, ਏਅਰ ਪ੍ਰੈਸ਼ਰ ਵੀ ਲੋਕ ਪਲਾਸਟਿਕ ਦੇ ਪਾ ਦਿੰਦੇ ਆ ਜੀ, ਉਹ ਕੰਮ ਨਹੀਂ ਰੱਖਦੇ ਵੀ, ਮਤਲਬ ਕਿ ਸਟੀਲ ਦੇ ਮਤਲਬ ਕਿ ਪੈਪ ਪਾਈਦਾ।
ਹੂੰ
ਹਾਂ,
ਮੇਨ ਪੈਨ ਹੈ ਇਹਦੀ, ਜਿਹਦੇ ਉੱਤੋਂ ਟਰਾਲਾ ਘੁੰਮਣਾ ਜੀ, ਸਾਰਾ ਚੱਲਣਾ ਹੈ।
ਸਾਰਾ ਮਤਲਬ ਵਰਕਿੰਗ ਸਾਰੀ ਕਰਦੇ ਆ ਜੀ।
ਇਹ ਅਸੀਂ ਬਾਹਰੋਂ ਨਹੀਂ ਲੈਂਦੇ ਕਿ ਖੁਦ ਸਾਡੇ ਕੋਲੇ ਆਪਦੇ ਕੋਲੋਂ ਤਿਆਰ ਹੁੰਦੀ ਆ ਇਹ।
ਅੱਛਾ ਜੀ, ਮਤਲਬ ਪਚਵੰਜਾ ਟਨ ਪਾਸ ਆ ਵੀ ਜੇ ਬਾਈ ਚਾਂਸ ਸੱਠ ਪਾਣਾ, ਪੈਂਹਠ ਟਨ ਪਾ,
ਹਾਂਜੀ, ਮੈਂ ਕਹਿੰਦਾ ਜੀ ਤੁਸੀਂ ਸੌ ਟਨ ਪਾ ਦਿਓ, ਸੌ ਟਨ ਤੇ ਤੋੜ ਕੇ ਵੀ ਮੇਰੇ ਕੋਲ ਲਿਆਇਓ। ਹੋਰ ਦੱਸੋ, ਇੱਥੇ ਸਾਈਡ ਤੇ ਟਰਾਲੀ ਨਵੀਂ ਲੈ ਜਾਓ, ਚਾਰਾਂ ਸਾਲਾਂ ਦੇ ਵਿੱਚ ਤੋੜ ਦਿਓ।
ਤੇ ਹਜੇ ਤੁਸੀਂ ਦੋ ਹੀ ਲਾਈਆਂ, ਮਗਰ ਪਟੇ ਲਾਤੇ ਆ ਜੀ।
ਹਾਂਜੀ ਹਾਂਜੀ ਹਾਂਜੀ। ਹੁਣ ਨਾ ਬਾਈ ਜੀ ਗੱਲ ਇਉਂ ਆ, ਜਿਵੇਂ ਆਹ ਵੇਖੋ, ਹੁਣ ਮੂਹਰੇ ਏਅਰ ਸਸਪੈਂਸ਼ਨ ਅਸੀਂ ਕਰ ਦਿੱਤੀ ਆ, ਇਹ ਅਸੀਂ ਆਪਦੀ ਬਣਾ ਕੇ ਲਾਈ ਆ।
ਜੀ।
ਵੈਸੇ ਤਾਂ ਇਹ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੀ ਇਹਦੀ ਕਿੱਟ ਆਉਂਦੀ ਆ, ਬਟ ਅਸੀਂ ਅਪਰੋਕਸੀਮੇਟ ਵਿੱਚ ਹੀ ਦਿੰਨੇ ਟਰਾਲੀ ਦੇ, ਆਪ ਹੀ ਤਿਆਰ ਕਰਕੇ, ਕੋਈ ਇਹਦਾ ਐਕਸਟਰਾ ਪੈਸਾ ਨਹੀਂਗਾ, ਨਾਲ ਹੀ ਤਿਆਰ ਕਰਕੇ ਦਿੰਨੇ।
ਅੱਛਾ ਜੀ, ਅੱਛਾ ਜੀ। ਹੂੰ
ਜਦੋਂ ਸਾਡੇ ਨਾਲ ਬੰਦਾ ਡੀਲ ਕਰਦਾ ਨਵੀਂ ਟਰਾਲੀ ਦੀ, ਆਪਾਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਉਹਦਾ ਨਾਲ ਫਾਲਤੂ ਨਹੀਂ ਲੈਂਦੇਗੇ।
ਹੂੰ
ਉਸ
ਅੱਛਾ। ਉੱਨੀ ਸੌ ਤਰੇਹਠ ਦੇ ਵਿੱਚ ਸੱਜਣੋ ਇੱਕ ਨਿੱਕੀ ਜਿਹੀ ਦੁਕਾਨ ਸ਼ੁਰੂ ਹੁੰਦੀ ਹੈ। ਉਹ ਦੁਕਾਨ ਉਸ ਤੋਂ ਬਾਅਦ ਬਹੁਤ ਵੱਡੀ ਫੈਕਟਰੀ ਬਣ ਜਾਂਦੀ ਆ। ਇਸ ਵਕਤ ਕੱਲਾ ਮੋਗਾ ਹੀ ਨਹੀਂ, ਪੰਜਾਬ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇਹ ਬੰਦਿਆਂ ਦੀ ਪੂਰੀ ਧੱਕ ਪਾਈ ਹੋਈ ਆ। ਜੇ ਕੋਈ ਬੰਦਾ ਨਾ ਘੈਂਟ ਸ਼ੌਕੀਨ ਬਾਡੀ ਲਵਾਉਣੀ ਚਾਹੁੰਦਾ, truck ਦੇ, ਬੱਸ ਦੇ ਲਵਾਉਣੀ ਚਾਹੁੰਦਾ, ਕੋਈ ਹੋਰ ਛੋਟੇ ਹਾਥੀ ਦੇ ਲਵਾਉਣੀ ਚਾਹੁੰਦਾ, ਕੋਈ ਮਹਿੰਦਰਾ ਪੈਕਅਪ ਦੇ ਲਵਾਉਣੀ ਚਾਹੁੰਦਾ ਕਿਸੇ ਦੇ, ਤਾਂ ਬੰਦੇ ਦੀ ਰੀਝ ਹੁੰਦੀ ਆ ਕਿ ਦਾਤਾ ਯਾਰ ਸੁੱਖ ਰੱਖੇ, ਆਪਾਂ ਯਾਰ ਗੋਗੀ ਦੌਧਰੀਏ ਕੋਲੇ ਚੱਲਾਂਗੇ ਮੋਗੇ। ਐਵੇਂ ਅਗਲਾ ਮਤਲਬ ਨਾ ਐਵੇਂ ਉਮੀਦ ਕਰਦਾ, ਐਵੇਂ ਗੱਲਾਂ ਕਰਦੇ ਸੁਣੇ ਗਏ ਟਰੱਕਾਂ ਵਾਲੇ ਕਿ ਯਾਰ ਦਾਤਾ ਕਿਰਪਾ ਕਰੇ, ਅੱਗੇ ਆਪਾਂ ਗਾਂਹ ਟਰਾਲਾ ਨਵਾਂ ਪਾਇਆ ਨਾ ਤੇ ਆਪਾਂ ਗੋਗੀ ਦੋਧਰੀਏ ਤੋਂ ਬਾਡੀ ਲਵਾ ਕੇ ਲਿਆਵਾਂਗੇ। ਮਤਲਬ ਮਾਲਕ ਦੀ ਕਿਰਪਾ ਨਾਲ ਇਸ ਲੈਵਲ ਦਾ ਬਾਈ ਹੁਣਾਂ ਦਾ ਕੰਮ ਆ। ਇਸ ਵਕਤ ਵੀ ਫਿਰ ਤੁਹਾਨੂੰ ਇਹ ਗੱਲ ਦੱਸਦਾ, ਇਸ ਵਰਕਸ਼ਾਪ ਦੇ ਵਿੱਚ ਇੱਕ ਇੱਕ ਚੀਜ਼ ਇੱਥੇ ਹੀ ਬਣਦੀ ਆ। ਮਤਲਬ ਛੋਟੇ ਨਟ ਤੋਂ ਲੈ ਕੇ ਵੱਡਾ ਸਾਰਾ ਬਾਡੀ ਤਿਆਰ ਹੋ ਕੇ, ਰੰਗ ਹੋ ਕੇ, ਕੰਪਲੀਟ ਹੋ ਕੇ ਨਿਕਲ ਜਾਂਦੀ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਕੋਲੇ ਇੰਨੀ ਤਗੜੀ ਟੀਮ ਆ ਕਿ ਜਿਹੜੀ ਬਾਡੀ ਕਿਸੇ ਬੰਦੇ ਤੋਂ ਦੋ ਮਹੀਨਿਆਂ 'ਚ ਨਹੀਂ ਨਾ ਲੱਗਦੀ, ਇਹ ਬੰਦੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਬਾਡੀ ਖੜੀ ਕਰਕੇ, ਰੰਗ ਕਰਕੇ ਅਗਲੇ ਦੀ ਰੋਡ ਤੇ ਚੱਲਦੀ ਕਰ ਦਿੰਦੇ ਆ। ਟੀਮ ਪੁਰਾਣੀ ਬਣੀ ਆ, ਉੱਨੀ ਸੌ ਤਰੇਹਠ ਦਾ ਤਜਰਬਾ ਹੈ ਬਹੁਤ ਵੱਡਾ ਇਹਨਾਂ ਦਾ। ਤੇ ਅੱਜ ਕੱਲ ਮੈਂ ਇੰਡੀਆ ਪੱਧਰ ਦੀ ਗੱਲ ਕਰਤੀ ਤਾਂ ਫਿਰ ਛੋਟੀ ਹੋ ਜਾਣੀ ਆ। ਹੁਣ ਇੰਟਰਨੈਸ਼ਨਲ ਪੱਧਰ ਦਾ ਜਿਹੜੇ ਫੀਚਰ ਟਰੱਕਾਂ ਦੇ ਵਿੱਚ ਇੰਟਰਨੈਸ਼ਨਲ ਪੱਧਰ ਤੇ ਆਉਂਦੇ ਆ, ਉਹੀ ਸਸਪੈਂਸ਼ਨਾਂ, ਉਹੀ ਫੀਚਰ ਪਾ ਕੇ ਬਾਈ ਹੁਣੀ ਕੰਮ ਕਰਨਾ ਸਟਾਰਟ ਕਰਿਆ। ਅੱਜ ਆਪਾਂ ਸਭ ਤੋਂ ਪਹਿਲਾਂ ਟਰੱਕਾਂ ਦੇ ਵਿੱਚ ਜਿਹੜੀ ਸਸਪੈਂਸ਼ਨ ਨਵੀਂ ਆਉਣ ਲੱਗੀ ਆ ਇੰਟਰਨੈਸ਼ਨਲ ਪੱਧਰ ਦੀ, ਉਹ ਤੇ ਗੱਲ ਸ਼ੁਰੂ ਕਰਦੇ ਆ। ਉਸ ਤੋਂ ਬਾਅਦ ਆਪਾਂ ਬਾਡੀਆਂ ਦੀ ਗੱਲ ਕਰਦੇ ਆ। ਪਹਿਲਾਂ ਬਾਈ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਮੈਨੂੰ ਸਸਪੈਂਸ਼ਨ ਦੀ ਗੱਲ ਦੱਸ ਕਿ ਆਮ ਹੀ ਨਾ ਜਦੋਂ ਆਪਾਂ truck ਜਾਂਦੇ ਹੁੰਦੇ ਪਹਿਲਾਂ ਪਹਿਲਾਂ ਪੁਰਾਣੇ ਜੇ ਉਹ truck ਐਂ ਜੇ ਜਾਂ ਬੱਸ ਜਾਂ ਐਂ ਜੇ ਜਾਂਦੀ ਹੁੰਦੀ ਐਂ ਜਿਵੇਂ ਧੌਣ 'ਚ ਬਲ ਪਿਆ ਹੁੰਦਾ ਹਨਾ, ਤਾਂ ਉਹ ਆਪਾਂ ਮਤਲਬ ਸਿਆਣੇ ਬੰਦੇ ਕਹਿੰਦੇ ਯਾਰ ਇਹਦੀ ਕਮਾਨੀ ਟੁੱਟ ਗਈ ਯਾਰ, ਕਮਾਨੀ ਬਹਿ ਗਈ ਹਨਾ, ਹਾਂ ਪਟਾ ਟੁੱਟ ਗਿਆ, ਮੇਨ ਪਟਾ ਟੁੱਟ ਗਿਆ।
ਜੀ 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 ਜੀ। ਹਾਂ, ਪੜਾ ਟੁੱਟ ਗਿਆ, ਕੁਝ ਹੋ ਗਿਆ।
ਤਾਂ ਜਿਹੜੀ ਹੁਣ ਏਅਰ ਸਸਪੈਂਸ਼ਨ ਆਉਣ ਲੱਗੀ ਆ, ਪਹਿਲਾਂ ਮੈਨੂੰ ਥੋੜੀ ਜਿਹੀ ਉਹਦੇ ਬਾਰੇ ਜਾਣਕਾਰੀ ਦਿਓ, ਉਸ ਤੋਂ ਬਾਅਦ ਆਪਾਂ ਗੱਲਬਾਤ ਤੁਹਾਡੀਆਂ ਬਾਡੀਆਂ ਤੇ ਕਰਦੇ ਆਂ। ਆਹ ਦੇਖ ਪ੍ਰੀਤ, ਇਹਦੇ ਵਿੱਚ ਲੱਗ ਲੱਗੇ ਇਹਦੇ ਵਿੱਚ ਹਜੇ ਤੁਸੀਂ ਦੋ ਹੀ ਲਾਈਆਂ, ਮਗਰ ਪਟੇ ਲਾਤੇ ਆ।
ਹਾਂਜੀ ਹਾਂਜੀ ਹਾਂਜੀ।
ਜੀ
ਹੁਣ ਨਾ ਬਾਈ ਜੀ ਗੱਲ ਇਉਂ ਆ, ਜਿਵੇਂ ਆਹ ਵੇਖੋ ਹੁਣ ਮੂਹਰੇ ਏਅਰ ਸਸਪੈਂਸ਼ਨ ਅਸੀਂ ਕਰ ਦਿੱਤੀ ਆ, ਇਹ ਅਸੀਂ ਆਪਦੀ ਬਣਾ ਕੇ ਲਾਈ ਆ।
ਜੀ
ਵੈਸੇ ਤਾਂ ਇਹ ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੀ ਇਹਦੀ ਕਿੱਟ ਆਉਂਦੀ ਆ, ਬਟ ਅਸੀਂ ਅਪਰੋਕਸੀਮੇਟ ਵਿੱਚ ਹੀ ਦਿੰਨੇ ਟਰਾਲੀ ਦੇ, ਆਪ ਹੀ ਤਿਆਰ ਕਰਕੇ, ਕੋਈ ਇਹਦਾ ਐਕਸਟਰਾ ਪੈਸਾ ਨਹੀਂਗਾ, ਨਾਲ ਹੀ ਤਿਆਰ ਕਰਕੇ ਦਿੰਨੇ।
ਅੱਛਾ ਜੀ, ਅੱਛਾ ਜੀ, ਹੂੰ
ਜਦੋਂ ਸਾਡੇ ਨਾਲ ਬੰਦਾ ਡੀਲ ਕਰਦਾ ਨਵੀਂ ਟਰਾਲੀ ਦੀ, ਆਪਾਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਉਹਦਾ ਨਾਲ ਫਾਲਤੂ ਨਹੀਂ ਲੈਂਦੇਗੇ, ਉਸੇ ਰੇਟ 'ਚ ਇਹਨੂੰ ਟਰਾਲਾ ਤਿਆਰ ਕਰਕੇ ਦਿੰਨੇ ਆ।
ਹੂੰ ਅੱਛਾ
ਤੇ ਜਿਹੜੀ ਆ ਮਗਰ ਆ ਗਈ ਕਮਾਨੀ ਆ ਗਈ ਆ, ਠੀਕ ਹੈ ਜੀ, ਅਸੈਂਬਲੀ ਜੋ ਵੀ ਚੱਲ ਲੱਗਦੀ ਪਈ ਆ।
ਅੱਛਾ ਹਾਂਜੀ ਜੀ
ਇਹ ਤੋਂ ਬਾਅਦ ਹੁਣ ਜੀ ਜਿਹੜਾ ਫੋਰਨ ਦੇ ਵਿੱਚ ਕੰਮ ਚੱਲਦਾ ਪਿਆ ਸੀਗਾ ਵੀ ਏਅਰ ਸਸਪੈਂਸ਼ਨ ਨਾਲ ਹੀ ਗੱਡੀ ਕਾਮਯਾਬ ਹੋਊਗੀ, ਤੇ ਉਹਦੇ ਨਾਲ ਯਾਨੀ ਕਿ ਜੋ ਗਵਰਨਮੈਂਟ ਨੇ ਆਪਣੇ ਕੀਤਾ ਪਚਵੰਜਾ ਟਨ ਪਾਸ ਕਰਤੀ ਆ, ਠੀਕ ਹੈ ਜੀ।
ਜੀ ਜੀ
ਜੇ ਕਮਾਨੀ ਨਾਲ ਬਵੰਜਾ ਟਨ ਪਾਸ ਆ, ਤੇ ਅਸੀਂ ਹੁਣ ਯਾਨੀ ਕਿ ਟੋਟਲੀ ਏਅਰ ਸਸਪੈਂਸ਼ਨ ਆਉਣ ਲੱਗ ਗਏ ਆ। ਅੱਗੇ ਤੋਂ ਟਰਾਲੀਆਂ ਬਣੀਆਂ ਵੀ ਖੜੀਆਂ, ਚਲੀਆਂ ਵੀ ਗਈਆਂ, ਤੁਹਾਨੂੰ ਇਹ ਵੀਡੀਓ 'ਚ ਦਿਖਾ ਦਿੰਨੇ ਆ।
ਜੀ।
ਉਹ ਕਮਾਨੀ ਵਾਲਾ ਫੰਡਾ ਹੀ ਖਤਮ ਕਰ ਦਿੱਤਾ ਏ ਅਸੀਂ।
ਆ ਆ ਆਹ ਜਿਹੜੀ ਆਹ ਚੀਜ਼ ਆ, ਇਹ ਸਿਲੰਡਰ ਹੀ ਪਿੱਛੇ ਲੱਗ ਜਾਣੇ ਆ ਕਮਾਨ ਵਾਲੇ ਥਾਂ।
ਹਾਂਜੀ, ਇਹੀ ਇਹਦੇ ਨਾਲ ਦੇ ਸਿਲੰਡਰ ਪਿੱਛੇ ਲੱਗ ਗਏ ਨੇ ਬਾਈ ਜੀ ਸਾਰੇ, ਉਹ ਤੁਹਾਨੂੰ ਇਹ ਦਿਖਾ ਦਿੰਨੇ ਆ ਸਾਰਾ ਕੁਝ।
ਹਾਂ
ਤੇ ਉਹਦੇ ਨਾਲ ਚੱਕ ਕੇ ਨਾ ਕੋਈ ਪਟਾ ਟੁੱਟੇ, ਨਾ ਟੇਢੀ ਹੋਵੇ, ਨਾ ਵਾਤ, ਨਾ ਕੋਈ ਵੈਲਡਿੰਗ ਟੁੱਟੇ, ਕਿਉਂਕਿ ਝਟਕਾ ਹੀ ਨਹੀਂ ਪੈਣਾਗਾ।
ਹਾਂ, ਤੇ ਸਮੂਥ ਚੱਲੂਗੀ, ਮਤਲਬ ਐਵੇਂ ਨਹੀਂ ਭਾਵੇਂ ਕੱਚ ਲੱਦ ਕੇ ਲੈ ਜਾ ਟੁੱਟ ਨਾ ਜਾਊ, ਟੁੱਟੂਗਾ।
ਨਾ ਜੀ ਨਾ, ਬਿਲਕੁਲ ਨਹੀਂ ਕੁਛ ਟੁੱਟੂਗਾ, ਫੁੱਲ ਗਾਰੰਟੀ ਹੋਊਗੀ, ਨਾ ਕੋਈ ਟਾਇਰ ਖਾਊ, ਨਾ ਹੋਰ ਕੁਝ ਹੋਊਗੀ।
ਹਾਂਜੀ, ਤੇ ਕਿੰਨੇ ਦਿਨਾਂ 'ਚ ਮੈਂ ਕਹਤਾ ਵੀ ਪੰਜ ਸੱਤ ਦਿਨਾਂ 'ਚ ਹੀ ਕਰ ਦਿੰਦੇ ਆ, ਪੰਜ ਸੱਤ ਦਿਨਾਂ 'ਚ ਬਾਡੀ ਤਿਆਰ ਕਰ ਦਿੰਦੇ ਬਾਈ ਏਡੀ?
ਬਾਈ ਜੀ ਸਾਡੀਆਂ ਮਹੀਨੇ ਦੇ ਵਿੱਚ ਪੰਦਰਾਂ ਤੋਂ ਵੀਹ ਟਰਾਲੀਆਂ, ਪੰਦਰਾਂ ਅਠਾਰਾਂ ਆਰਾਮ ਨਾਲ ਨਿਕਲ ਜਾਂਦੀਆਂ। ਸਪੀਡ ਦੇ ਉੱਤੇ ਕੰਮ ਚੱਲੀ ਜਾਵੇ ਪ੍ਰੋਡਕਸ਼ਨ, ਯਾਨੀ ਕਿ ਚਾਰ ਪੰਜ ਦਿਨ ਦੀ ਸਾਡੀ ਐਵਰੇਜ ਆ ਜਾਂਦੀ ਹੈ।
ਜੀ ਚਾਰ ਪੰਜ ਦਿਨ ਦੇ ਵਿੱਚ ਤੁਸੀਂ ਦੇਖੋ ਕਿ ਬਾਡੀ ਤਿਆਰ ਕਰਨ ਦੇ। ਜੇ ਮੰਨ ਕੇ ਚੱਲੋ ਬਾਈ ਬਾਡੀ ਪਹਿਲਾਂ ਲੱਗੀ ਹੋਈ ਹੈ, ਕਿਸੇ ਬੰਦੇ ਨੇ ਲੰਬੀ ਕਰਾਉਣੀ ਆ ਬਾਡੀ, ਲੰਬੀ ਕਰਾਉਣੀ ਆ, ਵੱਡੀ ਕਰਾਉਣੀ ਆ ਬਾਡੀ।
ਹਾਂਜੀ, ਹੋ ਜਾਂਦੀ ਹੈ ਜੀ ਉਹ ਵੀ।
ਜੀ
ਹਾਂਜੀ, ਉਹ ਵੀ ਕਰ ਦਿੰਦੇ ਆ ਜੀ ਅਸੀਂ। ਉਹ ਵੇਖੋ ਹੁਣ ਸਾਹਮਣੇ ਇਹ ਆਈ ਵੀ ਸਾਡੇ ਕੋਲੋਂ ਸਿਲੀਗੁੜੀ ਤੋਂ ਗੱਡੀਆਂ ਆਈਆਂ ਵੀਆਂ ਏ, ਗੁਹਾਟੀ ਤੋਂ।
ਜੀ ਜੀ
ਇਹ ਹਾਈਟ ਵਧੀ ਜਾਂਦੀ ਇਹਨਾਂ ਦੀ।
ਅੱਛਾ ਜੀ,
ਹਾਂਜੀ, ਆਹ ਦੇਖੋ।
ਹਾਂ ਇਹਦੀ ਇਹਦੀ ਹਾਈਟ ਉੱਚੀ ਕਰ ਰਹੇ ਆ।
ਹਾਂਜੀ, ਇਹਦੀ ਹਾਈਟ ਉੱਚੀ ਕਰ ਰਹੇ ਆ, ਆਹ ਉੱਚੀ ਕਰ ਦਿੱਤੀ ਆ।
ਅੱਛਾ, ਇਹ ਆਹ ਟਰਾਲੇ ਦੀ ਹਾਈਟ ਆ ਜਿਹੜੀ ਵੱਡੀ ਕਰਤੀ ਆ।
ਹਾਂਜੀ, ਇਹ ਛੱਤੀਸਗੜ੍ਹ ਤੋਂ ਆਇਆ ਹੋਇਆ ਸਾਡੇ ਕੋਲੇ।
ਹੂੰ ਤੇ ਬਾਈ ਇਹਨੂੰ ਮਾਲ ਕੀ ਵਰਤਦੇ ਆ ਜਿਹੜਾ ਤੁਹਾਡਾ ਕੱਲਾ ਹੁਣ ਆ ਆ ਮਾਲ ਆ ਤੁਹਾਡਾ ਬਣਿਆ ਹੋਇਆ, ਇਹ ਇਹਨੂੰ ਕੀ ਕਿਹੜਾ ਮਾਲ ਕਿਹੜਾ ਵਰਤਦੇ ਆ ਇੱਥੇ?
ਜਾਣੀ ਕਿ ਜੀ ਇਹ ਬਾਈ ਟਾਟਾ ਦੀ ਚਾਦਰ ਹੁੰਦੀ ਆ ਸਾਰੀ ਦਸ ਗੇਜ ਦੀ ਤੇ ਬਾਰਾਂ ਗੇਜ ਉਹੀ ਲੱਗਦੀ ਆ, ਸਾਰੀ ਟੈਸਟਡ ਚਾਦਰ ਹੁੰਦੀ ਆ।
ਜੀ ਜੀ ਜੀ
ਇਹ ਨਹੀਂ ਵੀ ਕੱਲ੍ਹ ਨੂੰ ਜੰਗ ਪੈ ਜੂ ਜਾਂ ਹੋਰ ਕੁਝ ਹੋ ਜਾਊਗਾ।
ਜੀ
ਜਾਣੀ ਕਿ ਜੋ ਵੀ ਕੁਆਲਿਟੀ ਆ ਪੂਰੀ ਵਧੀਆ ਲਾਈ ਦੀ ਆ। ਸਾਈਡ 'ਚ ਇਹਨਾਂ ਨਾਲ ਆਮ ਪੰਜ ਇੰਚ ਲਾਉਂਦੇ, ਆਪਣਾ ਛੇ ਇੰਚ ਲੱਗਿਆ ਹੋਊਗਾ ਇਹਦਾ।
ਜੀ।
ਇਹ ਨਹੀਂ ਵੀ ਕੱਲ੍ਹ ਨੂੰ ਦਬ ਜੂਗੀ ਜਾਂ ਟੁੱਟ ਜੂ ਜਾਂ ਕੁਝ ਵੀ ਹੋ ਜਾਊਗਾ।
ਮਤਲਬ ਪਚਵੰਜਾ ਟਨ ਪਾਸ ਆ ਵੀ ਜੇ ਬਾਈ ਚਾਂਸ ਸੱਠ ਪਾਣਾ ਪੈਂਹਠ ਟਨ ਪਾ।
ਮੈਂ ਕਹਿੰਦਾ ਜੀ ਸੌ ਟਨ ਪਾ ਦਿਓ, ਸੌ ਟਨ ਤੇ ਤੋੜ ਕੇ ਵੀ ਮੇਰੇ ਕੋਲ ਲਿਆਇਓ। ਹੋਰ ਦੱਸੋ, ਇੱਥੇ ਸਾਈਡ ਤੇ ਟਰਾਲੀ ਨਵੀਂ ਲੈ ਜਾਓ, ਚਾਰਾਂ ਸਾਲਾਂ ਦੇ ਵਿੱਚ ਤੋੜ ਦਿਓ। ਹੋਰ ਦੱਸੋ,
ਬਾਕੀ ਮੇਨ ਚੀਜ਼ ਅਸੀਂ ਆ ਜਿਹੜੀ ਹੈ ਇਹ ਖੁਦ ਤਿਆਰ ਕਰਦੇ ਹਾਂ ਜੀ।
ਜੀ।
ਇਹ ਮੇਨ ਪੈਨ ਹੈ ਇਹਦੀ, ਜਿਹਦੇ ਉੱਤੋਂ ਟਰਾਲਾ ਘੁੰਮਣਾ ਜੀ, ਸਾਰਾ ਚੱਲਣਾ ਹੈ।
ਘੁੰਮਣਾ ਸਾਰਾ, ਮਤਲਬ ਵਰਕਿੰਗ ਸਾਰੀ ਕਰਦੇ ਆ ਜੀ, ਬਾਹਰੋਂ ਖੁਦ ਤਿਆਰ ਕਰਦੇ
ਇਹ ਅਸੀਂ ਬਾਹਰੋਂ ਨਹੀਂ ਲੈਂਦੇ ਕਿ ਖੁਦ ਸਾਡੇ ਕੋਲੇ ਆਪਦੇ ਕੋਲੋਂ ਤਿਆਰ ਹੁੰਦੀ ਆ ਇਹ।
ਅੱਛਾ ਜੀ।
ਹਾਂਜੀ,
ਜੀ।
ਆ ਤੁਸੀਂ ਦੇਖੋ ਵੀ ਸਾਰਾ ਟਰਾਲਾ ਇਹਦੇ ਸਿਰ ਤੇ ਆ।
ਆਪਦੀ ਮਸ਼ੀਨ ਲੱਗੀ ਆ। ਹਾਂਜੀ, ਇਹਦੇ ਸਿਰ ਤੇ ਆ ਸਾਰਾ।
ਇਹਦੇ ਸਿਰ ਤੇ ਚੱਲਣਾ ਜੀ ਸਾਰਾ, ਇਹ ਨਹੀਂ ਘੁਮਾਉਣਾ। ਜਿੰਨਾ ਵੀ ਵਜਨ ਪੈਣਾ ਸੌ ਟਨ ਪਾ ਦਿਓ, ਇਹ ਤੋਂ ਹੀ ਘੁੰਮਣਾ ਸਾਰਾ।
ਹੂੰ।
ਤੇ ਖੁਦ ਹੀ ਆਪ ਤਿਆਰ ਕਰਦੇ ਆ, ਬਾਹਰੋਂ ਨਹੀਂ ਅਸੀਂ ਲੈਂਦੇ। ਆਮ ਲੋਕ
ਬਾਕੀ ਆ ਜਿਹੜੇ ਪੈਪ ਵਗੈਰਾ ਇਹ ਵੀ ਅਸੀਂ ਇੱਥੇ ਤਿਆਰ ਕਰਦੇ ਆ। ਆ ਨਿੱਪਲ ਵਗੈਰਾ ਮੰਗਾ ਕੇ, ਮਤਲਬ ਸਾਰਾ ਕੁਝ ਪੈਪ ਸਟੀਲ ਦੇ ਪਾਉਣੇ ਆ।
ਇਹ ਨਹੀਂ ਕਿ ਵੀ ਕੱਲ੍ਹ ਨੂੰ।
ਇਹ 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 ਪ੍ਰੈਸ਼ਰ ਵਾਲਾ ਨਾ?
ਹਾਂਜੀ, ਪ੍ਰੈਸ਼ਰ ਤੇ ਚੱਲਣਾ, ਏਅਰ ਪ੍ਰੈਸ਼ਰ।
ਹਾਂਜੀ, ਏਅਰ ਪ੍ਰੈਸ਼ਰ ਵੀ ਲੋਕ ਪਲਾਸਟਿਕ ਦੇ ਪਾ ਦਿੰਦੇ ਆ ਜੀ, ਉਹ ਕੰਮ ਨਹੀਂ ਰੱਖਦੇ ਵੀ, ਮਤਲਬ ਵੀ ਸਟੀਲ ਦੇ ਮਤਲਬ ਕਿ ਪੈਪ ਪਾਈਦਾ।
ਹੂੰ।
ਆਹ ਤੇ ਵੇਖੋ ਵਿੱਚ ਇਹਦੇ
ਹਾਂ, ਪਲਾਸਟਿਕ ਦੇ ਪਾਉਂਦੇ ਪੈਸੇ ਬਚਾਉਣ ਦੇ ਮਾਰੇ ਉਹ ਬਾਅਦ ਦੇ ਵਿੱਚ ਰਾਹ 'ਚ ਖੜ ਜਾਂਦੀ ਆ, ਲੋਕਾਂ ਦੀ
ਆ ਸੇ
ਖੜ ਜਾਂਦੀ ਗੱਡੀ,
ਜਾਨ ਲੈਂਦੀ ਆ, ਪਾੜ
ਹਾਂ, ਜੇ ਪੈਪ ਪਾਟ ਗਿਆ।
ਆਹ ਪਾਟ ਗਿਆ।
ਗਿਆ ਬਸ। ਇਹ ਨਾ ਉਹ ਕਹਿੰਦੇ ਨੇ ਚੜਾ ਗਈ ਟੁੱਟੇ ਨਾ ਜੋ ਹੋਵੇ ਕੁਝ।
ਹੂੰ। ਹਾਂ, ਆ ਜਾਓ ਬਾਹਰਲੇ ਪਾਸੇ ਆ ਜਾਓ ਬਾਈ। ਜਿਹੜੇ ਲੋਕ ਆ ਹੁਣ ਤੁਸੀਂ ਇੰਟਰਨੈਟ ਤੇ ਇੰਨਾ ਕੋਈ ਤੁਹਾਡਾ ਪ੍ਰਚਾਰ ਤਾਂ ਹੈ ਨਹੀਂਗਾ, ਤੁਹਾਡਾ ਕਿਵੇਂ ਸੰਪਰਕ ਹੁੰਦਾ ਲੋਕਾਂ ਨਾਲ? ਇੰਨਾ ਸਿਲੀਗੁੜੀ ਤੋਂ ਆਈ ਆ ਗੱਡੀ, ਗੁਹਾਟੀ ਤੋਂ ਆਈ ਆ।
ਇਹ ਵੀਰ ਜੀ ਜਿਵੇਂ ਹੁਣ ਆਹ ਗੱਡੀਆਂ ਸਾਡੇ ਕੋਲੇ ਆਈਆਂ ਵੀ ਆਏ, ਇਹ ਬਾਹਰ ਤੋਂ ਹੀ ਆਈਆਂ ਵੀ ਆ, ਫਿਰ ਲੈਣ ਬਾਈ ਲੈਣ ਜਦੋਂ ਪਤਾ ਲੱਗ ਜਾਂਦਾ ਵੀ ਗੱਡੀ ਵਧੀਆ ਚੱਲਦੀ ਆ।
ਜੀ ਹੂੰ
ਇਹ ਤਾਂ ਹੈ ਨਹੀਂ ਜੀ ਸੋਹਣੀ ਦਾ ਵੀ ਅੱਜ ਬਣਾ ਦੋ, ਲੋਕ ਨਾ ਸੁਰਖੀ ਬਿੰਦੀ ਉੱਤੇ ਲਾ ਦਿੰਦੇ ਆ ਸੋਹਣੀ ਲੱਗਣਾ ਤੇ, ਪਰ ਸਹੀ ਸਵਾਦ ਇਹ ਜੋ ਚੱਲੇ ਰੋਡ ਦੇ ਉੱਤੇ, ਵਜਨ ਪੈਂਦਾ ਚੱਲਦੀ ਆ, ਕੋਈ ਦਿੱਕਤ ਨਹੀਂ ਆਉਂਦੀ।
ਜੀ ਹੂੰ ਹੂੰ
ਫੇਰ ਗਾਂਹ ਦੀ ਗਾਂਹ ਸਾਡੇ ਨਾਲ ਲਿੰਕ ਬਣੀ ਜਾਂਦੇ ਰਹਿੰਦੇ ਆ।
ਹੂੰ
ਇੱਕ ਹੋਰ ਚੀਜ਼ ਦੱਸਦੇ ਜੀ, ਕਈ ਬੰਦੇ ਪਤਾ ਕੀ ਕਰਦੇ ਜੀ, ਆਹ ਦੇਖੋ ਜਿਵੇਂ ਆਹ ਟਰਾਲੀ, ਅਸੀਂ ਇਹਦੇ ਵਿੱਚ ਮਤਲਬ ਕਿ ਕੈਪ ਪਾ ਦਿੰਦੇ ਆ ਇਸ ਤਰ੍ਹਾਂ ਚੈਨਲ, ਇਹਦੇ ਕੈਪ ਪੈ ਜਾਂਦੇ, ਜਿਵੇਂ ਉਹ ਪਿੱਲਰ ਆ, ਕਈ ਪੱਤੀਆਂ ਲਾ ਦਿੰਦੇ ਆ ਇਸ ਤਰ੍ਹਾਂ।
ਹੂੰ ਹੂੰ ਹਾਂ ਜੀ ਜੀ
ਆਪਣਾ ਚੈਨਲ ਪਾਇਆ ਹੋਊਗਾ ਪ੍ਰੋਪਰ।
ਚੈਨਲ ਪਾਇਆ ਹੋਊਗਾ, ਇੱਥੇ ਤੱਕ ਸਪੋਰਟ ਫੁੱਲ ਕੀਤੀ ਹੋਊ ਵੀ ਇਹ ਬਾਹਰ ਨੂੰ ਨਾ ਖੁੱਲੇ ਜਾਂ ਐ ਨਾ ਹੋਵੇ। ਆ ਥੱਲੇ ਪੂਰਾ ਐਨ ਟੇਪਰ ਵਗੈਰਾ, ਐਨ ਕੋਨੀਆਂ ਵਗੈਰਾ, ਉਹ ਦੇਖੋ ਜੀ।
ਹੂੰ
ਆਮ ਲੋਕ ਕੀ ਕਰਦੇ ਆ, ਮਤਲਬ ਕਿ ਘੱਟ ਹੈਵੀ ਪਾਉਂਦੇ ਆ,
ਲੈ ਗਾਂਹ ਦਿਖਾਉਣਾ
ਜੀ
ਆਪਾਂ ਪੂਰੇ ਆ ਚੀਜ਼ ਪੂਰੇ ਹੈਵੀ ਪਾਉਣੇ, ਠੀਕ ਹੈ।
ਮੈਂ ਇੱਕ ਮਿੰਟ ਬਾਈ, ਛੱਡੀ।
ਹਾਂ, ਆ ਜਾ ਆ ਜਾ, ਵਿਖਾ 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 ਵਿਖਾ।
ਉਹ ਦੇਖੋ ਆਹ ਦੇਖੋ ਜੀ,
ਆਹ ਦਿਖਾ ਡਬਲ ਡਬਲ ਚੈਨਲ।
ਹੂੰ ਆ ਜਾਓ ਆ ਜਾਓ ਆ ਜਾਓ ਆ ਜਾਓ।
ਆਹ ਦੇਖੋ ਜੀ, ਆ ਜਾਓ ਗਾਂਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਡਬਲ ਇੱਥੋਂ ਜਾਂਦੀ ਹੈ ਜਦੋਂ।
ਆਹ ਵੇਖੋ ਬਾਈ ਜੀ, ਇਤਨਾ ਸਾਡੇ ਡਬਲ ਡਬਲ ਇੱਥੋਂ ਟਰਾਲੀ ਟੁੱਟਦੀ ਜਦੋਂ ਵੀ ਟੁੱਟਦੀ ਆ।
ਹਾਂ
ਇਹ ਡਬਲ ਡਬਲ ਹੋਣਗੇ ਜਿੱਥੇ ਸਸਪੈਂਸ਼ਨ ਚੱਲਣੀ ਆ, ਸਾਰੇ ਦੋ ਦੋ ਚੈਨਲ ਹੋਣਗੇ, ਨਾ ਇਹ ਦਵੇ ਨਾ ਟੁੱਟੇ।
ਹੂੰ
ਸਾਲਾ ਇੱਕ ਟੁੱਟ ਜੂ, ਦੂਜਾ ਤਾਂ ਨਾਲ ਹੈਗਾ ਨਾ ਸਪੇਅਰ ਸਾਡਾ ਲਾਇਆ ਹੋਇਆ।
ਆ ਮਤਲਬ ਕਹਿਣ ਤੋਂ ਭਾਵ ਆਹ ਡਬਲ ਡਬਲ ਲੱਗਿਆ ਹੋਇਆ, ਇਹ ਇੱਥੇ ਸਭ ਤੋਂ ਜ਼ਿਆਦਾ ਜ਼ੋਰ ਇੱਥੇ ਪੈਣਾ।
ਹਾਂਜੀ ਹਾਂਜੀ, ਇੱਥੇ ਜ਼ੋਰ ਪੈਣਾ ਸਭ ਤੋਂ ਜ਼ਿਆਦਾ। ਜਿੰਨਾ ਮਰਜ਼ੀ ਵਜਨ ਪਾ ਦੇਵੇ, ਕੋਇਲ ਪਾ ਦੇਵੇ, ਟੁੱਟੂਗਾ ਨਹੀਂ।
ਹੂੰ
ਇਹ ਆਮ ਇੱਕ ਹੀ ਪਾਉਂਦੇ ਆ, ਦੋ ਪਾਉਂਦੇ ਨਹੀਂ, ਸਾਡੇ ਦੋ ਦੋ ਪਾਏ ਹੋਣਗੇ ਸਸਪੈਂਸ਼ਨ ਵਾਲੀ ਜਗ੍ਹਾ ਦੇ ਉੱਤੇ।
ਮੈਂ ਸਮਝ ਗਿਆ ਗੱਲ ਵੀ ਪ੍ਰੀਤ, ਜਿੱਥੇ ਟਾਇਰਾਂ ਟਾਇਰਾਂ ਤੇ ਭਾਰ ਤਾਂ ਅਕਸਰ ਟਾਇਰਾਂ ਤੇ ਹੀ ਆ ਨਾ,
ਹਾਂਜੀ, ਟਾਇਰਾਂ ਤੇ।
ਬਿਲਕੁਲ
ਤੇ ਜੇ ਟਾਇਰਾਂ ਤੇ ਭਾਰ ਆ ਤਾਂ ਫਿਰ ਉਸ ਥਾਂ ਤੇ ਬਾਡੀ ਤੇ ਭਾਰ ਆ।
ਬਿਲਕੁਲ ਬਿਲਕੁਲ, ਉੱਥੋਂ ਨਹੀਂ ਟੁੱਟ ਜਾਂਦੀ ਆ, ਦਬ ਕੇ ਥੱਲੇ ਆ ਜਾਂਦੀ ਆ।
ਹੂੰ ਹੂੰ ਤੇ ਮਤਲਬ ਗੱਲ ਇਉਂ ਆ ਵੀ ਇਹ ਕੰਮ ਲਈ ਇਕੱਲਾ ਬੰਦਾ ਮਿਸਤਰੀ ਨਹੀਂ ਚਾਹੀਦਾ, ਇੰਜੀਨੀਅਰ ਚਾਹੀਦਾ ਅਸਲ ਦੇ ਵਿੱਚ, ਹਨਾ ਬਾਈ?
ਰੁਕ ਜਾ ਨਿਰਮਲ ਹੁਣ ਬਸ। ਬਿਲਕੁਲ।
ਦੂਜੀ ਗੱਲ ਇਹ,
ਹਾਂ
ਆਹ ਵੇਖੋ ਹੁਣ ਤਿਆਰ ਹੋਈ ਖੜੀ ਹੈ, ਇੱਕ ਰੈਡੀ ਖੜੀ ਆ।
ਹਾਂ
ਇਹਦੇ ਦੂਜੇ ਗੇਅਰ ਲਾਤੇ, ਲੈਂਡਿੰਗ ਗੇਅਰ ਲਾਤੇ, ਉਹਦੇ ਪੈਨ ਵਾਲਾ ਏ, ਇਹਦੇ ਹੈਂਡਲ ਵਾਲਾ ਲਾ ਦਿੱਤਾ ਏ।
ਹੂੰ। ਅੱਛਾ।
ਜਿਵੇਂ ਬਾਹਰ ਨੇ ਉਹ ਪਰਲੇ ਪਾਸੇ ਪਤਾ ਲੱਗੂ ਆਪਾਂ ਨੂੰ। ਆ ਜਾਓ ਉਧਰ ਦਿਖਾਉਣਾ ਏ। ਰਾਜੂ ਕਰ ਕੰਮ ਤੂੰ। ਆਹ ਦੇਖੋ ਅਮਰਜੀਤ ਚਲਾ ਕੇ ਦਿਖਾ,
ਹੂੰ। ਅੱਛਾ, ਜਿਹੜਾ ਇਹਨੂੰ ਉਹ ਚੱਕਣ ਵਾਲਾ ਜੈਕ ਆ।
ਅਪ ਡਾਊਨ ਕਰਨ ਵਾਸਤੇ ਮਤਲਬ ਜਿਵੇਂ ਆਹ ਦੇਖੋ ਜੀ, ਆਹ ਆਹ ਲੋਕ ਵਗੈਰਾ ਕੰਪਨੀ ਨੂੰ ਆਹ ਬਣਾਦਾ ਜੀ, ਦੇਖੋ ਜੀ, ਠੀਕ ਹੈ।
ਹਾਂ ਹਾਂ ਹੂੰ
ਇਲਾਕੇ ਨੂੰ ਅਪ ਕਰ ਲਓ, ਡਾਊਨ ਕਰ ਲਓ, ਜਿਵੇਂ ਮਰਜ਼ੀ ਤਾਂ ਕਰ ਲਓ, ਥੱਲੇ ਕਰ ਲਓ, ਇੱਧਰ ਨੂੰ ਅਪ ਹੋ ਜੂਗੀ, ਇੱਧਰ ਡਾਊਨ,
ਹੂੰ।
ਉਹ ਨੀਚੇ ਆਉਣ ਲੱਗ ਗਈ ਬਸ।
ਇਸ ਤਰ੍ਹਾਂ ਹੋ ਵਰਕਿੰਗ ਕਰੂਗੀ ਇਹ,
ਕਿਉਂ ਪ੍ਰੀਤ, ਕਰ ਗੱਲ।
ਠੀਕ ਹੈ ਨਾ।
ਐਡਾ ਟਰਾਲਾ ਯਾਰ, ਤੂੰ ਦੇਖ ਲੈ ਵੀ ਇਹਦੀ ਲਿਫਟ ਬਣਾਤੀ ਆ ਇਹ, ਹਨਾ ਬਾਈ ਹੋਣਾ ਨੇ। ਹਾਂ
ਬਾਕੀ ਇਹਨਾਂ ਨਾਲ ਮਤਲਬ ਕਿ ਜਿਵੇਂ ਆ ਮਤਲਬ ਕਿ ਅਸੀਂ ਜੋ ਵੀ ਕਟਾਈ ਆ, ਆਹ ਦੇਖੋ, ਮਤਲਬ ਕਿ ਸੀ ਐਨ ਜੀ ਮਤਲਬ ਕਿ ਕਟਾਈ ਕਰਾਉਣਾ, ਜਿੰਨੇ ਵੀ ਨੱਕੇ ਤਿਆਰ ਕਰਾਉਣੇ ਆ, ਸੀ ਐਨ ਜੀ ਕਟਿੰਗ ਹੁੰਦੀ ਇਹਨਾਂ ਦੀ।
ਹਾਂ ਹਾਂ।
ਇਹ ਸੀ ਐਨ ਜੀ ਕਟਿੰਗ ਕਰਾ ਕੇ ਲਾਉਣੀ ਆ, ਇਹ ਨਹੀਂ ਕੱਲ੍ਹ ਨੂੰ ਕੋਈ ਸਾਲੀ ਹੱਥ ਪਾੜ ਜੋ ਬੋਰ ਲੱਗ ਜੋ ਨਾ।
ਐ ਨਹੀਂ ਵੀ ਕੱਲ੍ਹ ਨੂੰ ਕੋਈ ਮਤਲਬ ਕਿ ਹੱਥ ਮਾਰਿਆ ਜਾਂ ਕਿਸੇ ਦੇ ਸੱਟ ਲੱਗ ਜੂ, ਇਹਦੇ ਨਾਲ ਓਕੇ ਪ੍ਰੋਪਰ ਗ੍ਰਾਈਂਡਰ ਕਰਕੇ ਲਾਉਣਾ।
ਆਹ ਵੇਖੋ ਡਬਲ ਡਬਲ ਬਾਈ ਜੀ ਚੈਨਲ ਆ, ਇਹ ਨਹੀਂ ਕਿ ਵੀ ਆਪਾਂ ਉਹ ਬਣੀ ਜਾਂਦੀ ਉਹ ਦਿਖਾਤੇ, ਆਹ ਤਿਆਰ ਹੋਈ ਖੜੀ ਆ।
ਤਿਆਰ ਹੋਈ ਵੀ ਆ, ਇਹ
ਹੂੰ। ਕਿਉਂਕਿ ਦੇਖ ਪ੍ਰੀਤ, ਆਹ ਥਾਵਾਂ ਤੇ ਹੀ ਸਭ ਤੋਂ ਜ਼ਿਆਦਾ ਭਾਰ ਆਉਣਾ, ਕਿਉਂਕਿ ਆਹ ਆਹ ਤਿੰਨ ਚੈਨਰਾਂ ਨੇ ਸਾਰੇ ਟਰਾਲੇ ਦਾ ਭਾਰ ਚੱਕਣਾ, ਹਨਾ?
ਵਜਨ ਆਉਂਦਾ ਜੀ। ਹਾਂਜੀ
ਤਾਂ ਇਹ ਇੱਥੇ ਲਾ, ਇਹਦੇ ਵੀ ਬਾਈ ਮੂਹਰਲੇ ਪਾਸੇ ਉਹ ਏਅਰ ਸਸਪੈਂਸ਼ਨ ਲਾਤੀ,
ਹਾਂਜੀ ਹਾਂਜੀ ਇਹਦੇ ਵੀ ਇਹਦੇ ਵੀ ਇਹਦੇ ਵੀ
ਆਹ
ਇਹਦੇ ਵੀ ਲਾਤੀ ਜੀ।
ਹਾਂਜੀ।
ਆ ਜਾਓ ਬਾਈ।
ਹਾਂ
ਜਦੋਂ ਨਾ ਗੱਡੀ ਖੱਡੇ ਦੇ ਵਿੱਚ ਫਸ ਜਾਂਦੀ ਆ, ਲੋਡ ਹੁੰਦਾ ਤੁਹਾਨੂੰ ਪਤਾ ਇਹਦੇ ਵਿੱਚ, ਕਹਿੰਦੇ ਤਾਂ ਆਪਾਂ ਨੂੰ ਪਚਵੰਜਾ ਟਨ ਪਾ ਤੇ ਅੱਸੀ ਨੱਬੇ ਟਨ ਹੀ ਦਿੰਦੇ ਆ।
ਜੀ। ਹੂੰ
ਉਦੋਂ ਧੱਕ ਲਾਉਣ ਲੱਗੇ ਕਦੇ ਡਾਲਾ ਵਿੰਗਾ ਹੋ ਜਾਂਦਾ, ਕਦੇ ਫੱਟੇ ਵਿੰਗੇ, ਕਦੇ ਕੁਝ। ਸਾਡੀ ਡਬਲ ਸਪੋਰਟ ਲਾਈ ਹੁੰਦੀ ਪਿੱਛੇ, ਕੁਝ ਮਾਰੋ ਇਹਦੇ ਵਿੱਚ, ਇਹ ਨਹੀਂਗਾ ਵੀ ਸਾਲਾ ਇਹ ਦਬਜੂ ਜਾਂ ਕੁਝ ਵੀ ਕਰ ਜੂਗਾ।
ਹੂੰ। ਵੀ ਇਹ ਵਿੰਗਾ ਨਹੀਂ ਹੋਣਾ,
ਥੱਲੇ ਚੈਨਲ ਹੀ ਚੈਨਲ ਭਰੇ ਹੋਏ ਆ ਇਹਦੇ ਠੋਸ ਪੂਰੇ, ਪੂਰਾ ਡਬਲਾ, ਜੋ ਮਰਜੀ ਜੇਸੀਬੀ ਲਾਈ ਜਾਣ, ਕੁਝ ਲਾਈ ਜਾਣ, ਇਹ ਨਹੀਂ ਸਾਲਾ ਇਹਨੂੰ ਕੁਝ ਹੋ ਜਾਊਗਾ, ਗਰੰਟੀ ਹੋਊ ਆਪਣੀ, ਪੱਟ ਕੇ ਲੈ ਜਾਊ।
ਇਹ ਇਹ ਸਪੈਸ਼ਲ ਧੱਕਾ ਲਾਉਣ ਵਾਸਤੇ ਲਾ ਕੇ ਦਿੱਤੇ।
ਹਾਂ, ਧੱਕਾ ਲਾਉਣ ਵਾਸਤੇ ਲਾਇਆ ਪਿਆ ਜੀ ਇਹ।
ਹੂੰ।
ਆਮ ਕਲੇ ਧੱਕੇ ਲਾਉਣਾ ਤੇ ਪੈਪ ਜੇ ਲਾਉਣ ਦੇ ਉਹਦਾ ਕੀ ਫਾਇਦਾ, ਟੋਟਲ ਚੈਨਲਾਂ ਦਾ ਬੰਦ ਕੀਤਾ ਹੋਇਆ ਸਾਰਾ ਇਹ।
ਇਹ ਚੈਨਲਾਂ ਨਾਲ ਬੰਦ ਕੀਤਾ ਵਾ ਤੇ ਇਹਨੂੰ ਗਾਡਰਾਂ ਤੇ ਹੀ ਦੇਤਾ ਬਈ, ਮਤਲਬ ਬਾਡੀ ਨਾ ਟੇਢੀ ਹੋਊਗੀ, ਜਦੋਂ ਧੱਕ ਲਾਵਾਂਗੇ ਉਦੋਂ ਗੱਡੀ ਦਾ ਗਾਡਰ ਹੀ ਧੱਕੇ ਜਾਣਗੇ।
ਹਾਂ, ਗਾਡਰਾਂ ਦੇ ਨਾਲ ਲਾਤਾ ਟੇਢੀਆਂ ਸਪੋਰਟਾਂ। ਨਾ ਜੀ ਨਾ ਨਾ ਨਾ, ਬਸ ਗਾਡਰ ਹੀ ਧੱਕੇ ਜਾਣਗੇ, ਗੱਡੀ ਬਾਹਰ ਕੱਢ ਦੂਗਾ ਇਹ ਨਾਲ ਦੀ ਨਾਲ।
ਹਾਂ
ਤੇ ਦੂਜੀ ਗੱਲ ਇਹ ਹੀ ਆ, ਆਹ ਦੇਖੋ ਜੀ, ਆਪਣਾ ਜੋ ਵੀ ਆ ਮਟੀਰੀਅਲ, ਪੈਨ ਵਗੈਰਾ, ਗੁਟਕੇ ਵਗੈਰਾ ਬਣਾਉਣੇ ਆ ਜੀ, ਆਹ ਸਾਰਾ ਲੋਹਾ ਆਪਣਾ ਮਤਲਬ ਕਿ ਆਪਦਾ ਮਤਲਬ ਕਿ ਤਿਆਰ ਕਰਵਾ ਲੈਂਦੇ ਆ ਸਾਈਜ਼।
ਜੀ।
ਇਹ ਮਤਲਬ ਕਿ ਖਰਾਬ ਤੇ
ਨਰਮਲ ਖਰਾ ਦੂੰ, ਚਲਾ ਦੇ।
ਹੂੰ
ਖਰਾਬ ਹੀ ਇਹਦੇ
ਇੱਥੇ ਬਾਈ ਸਮਾਨ ਸਾਡਾ ਤਿਆਰ ਹੋਣਾ ਏ, ਇਹ ਨਹੀਂਗਾ ਵੀ ਬਾਹਰੋਂ ਲੈ ਲਈ ਮੇਨ ਪੈਨ ਜਾਂ ਕੁਝ ਲੈ ਲਈ ਆ, ਇੱਥੋਂ ਹੀ
ਹੂੰ
ਕੁਛ ਵੀ ਆ,
ਲੈਣਾ, ਇੱਥੇ ਹੀ ਤਿਆਰ ਹੋਣਾ, ਇੱਥੇ ਹੀ ਕਟਿੰਗ ਹੋਣੀ ਆ, ਇੱਥੇ ਹੀ ਤਿਆਰ ਹੋਣਾ ਪੀਸ ਤੇ ਇੱਥੋਂ ਹੀ ਦੇਣਾ ਫਿੱਟ ਕਰਕੇ
ਠੀਕ ਹੈ ਜੀ।
ਹੂੰ। ਆਪਦੇ ਹੱਥੀ ਚੀਜ਼ ਤਿਆਰ ਕੀਤੀ ਤਾਂ ਤਸੱਲੀ ਤਾਂ ਹੈ ਨਾ।
ਆਪਦੇ। ਬਾਈ ਪਤਾ ਹੁੰਦਾ ਸਾਨੂੰ ਵੀ ਕੀ ਆ ਕੀ ਨਹੀਂਗਾ, ਤੇ ਬਾਹਰੋਂ ਲੈ ਲਈਏ ਤਾਂ ਪਤਾ ਹੀ ਨਹੀਂ ਕੀ ਕੁਝ ਕਰਨਾ ਇਹਨਾਂ ਨੇ।
ਹੂੰ
ਆਹ ਦੇਖੋ ਜੀ, ਆਹ ਚੀਜ਼ ਅਸੀਂ ਆਪ ਖੁਦ ਇੱਥੇ ਕਟਿੰਗ ਕਰਕੇ ਮਤਲਬ ਕਿ ਆਹ ਚੀਜ਼ ਤਿਆਰ ਕਰਦੇ ਆ ਤੇ ਪਿੱਤਲ ਦੇ ਬੋਸ਼ ਹੀ ਲਾਉਣੇ ਆ ਅਸੀਂ, ਜੋ ਵੀ ਚੀਜ਼ ਲੱਗਦੀ ਹੈ। ਇਹਦੇ 'ਚ ਵੀ ਕਟਿੰਗ ਹੋਣੀ ਆ। ਅਤੇ ਆਮ ਕੀ ਕਰਦੇ ਆ ਜੀ, ਇਹ 'ਚ ਲੋਹੇ 'ਚ ਲਾ ਦਿੰਦੇ ਆ, ਮਤਲਬ ਕਿ ਦੇਸੀ ਲੋਹੇ 'ਚ ਲਾ ਕੇ ਤੇ ਕਹਿੰਦੇ ਵੀ ਕੋਈ ਬਹੁਤ ਚੱਲਦੇ ਆ ਵੀ,
ਹੂੰ
ਲੋਕ ਬਾਈ ਪੈਸੇ ਘਟਾ ਲੈਂਦੇ ਆ ਆਪਦੇ, ਬਾਅਦ ਦੇ ਵਿੱਚ ਉਦੋਂ ਦਾ ਅਗਲਾ ਦੇਖ ਲੈਂਦਾ ਦਸ ਵੀਹ ਹਜ਼ਾਰ ਰੁਪਇਆ ਸਸਤੀ ਆ, ਤੇ ਬਾਅਦ ਚ ਲੱਗ ਜਾਂਦਾ ਪੰਜਾਹ ਹਜ਼ਾਰ ਰੁਪਇਆ ਸਾਡੇ ਕੋਲੇ ਆ ਜਾਂਦੀ ਆ।
ਠੀਕ ਹੈ, ਪੈਸੇ ਘੱਟ ਜਾਂਦੇ। ਇਹਦੇ 'ਚ ਵੀ ਮਤਲਬ ਬੋਰਿੰਗ ਕਰਕੇ ਪਿੱਤਲ ਦੇ ਬੋਸ਼ ਹੀ ਲੱਗਣੇ ਇਹਦੇ 'ਚ। ਹਾਂਜੀ, ਆਹ ਇਹਨਾਂ 'ਚੋਂ ਬਣੇ ਵੇ ਆ, ਫਿਨਿਸ਼ਿੰਗ ਹੋ ਕੇ ਦੇਖੋ ਜੀ, ਆਹ ਚੀਜ਼ ਬਣ ਜਾਂਦੀ ਹੈ।
ਹੂੰ।
ਆਹ ਚੀਜ਼ ਸੀ, ਆਹ ਤਿਆਰ ਕਰਤੀ ਸਾਰੇ।
ਆਹ ਹੋ ਗਈ ਤਿਆਰ, ਦੇਖੋ।
ਕਰ ਗੱਲ ਤਾਂ ਨਾ ਚੱਲਦਾ ਪੂਰੇ ਇੰਡੀਆ 'ਚ ਬੰਦੇ ਦਾ।
ਆਹ ਦੇਖੋ।
ਬਾਈ ਕਿੰਨੀ ਦੂਰ ਤੋਂ ਗੱਡੀਆਂ ਆ ਜਾਂਦੀਆਂ ਬਾਡੀਆਂ ਲੱਗਣ ਵਾਸਤੇ, ਕਿੰਨੀ ਕਿੰਨੀ ਦੂਰ ਤੋਂ ਆਏ?
ਬਾਈ ਆਹ ਹੈਗੀ ਬਿਹਾਰ ਦੀ, ਠੀਕ ਆ, ਬਿਹਾਰ ਤੋਂ ਆਈ ਵੀ ਆ।
ਅੱਛਾ, ਆ ਬਿਹਾਰ ਦੀ ਆ। ਦੱਸੋ ਸਾਨੂੰ ਕੱਲੀ ਕੱਲੀ ਗੱਡੀ ਕਿੱਥੋਂ ਕਿੱਥੋਂ ਆਈ ਆ?
ਠੀਕ ਆ ਜੀ। ਆਹ ਸਿਲੀਗੁੜੀ ਦੀ ਆ।
ਆਹ ਸਿਲੀਗੁੜੀ ਦੀ ਆ,
ਹਾਂਜੀ, ਉਹ ਵੀ ਸਿਲੀਗੁੜੀ ਦੀ ਆ ਨਾਲ ਦੀ।
ਉਹ ਵੀ ਸਿਲੀਗੁੜੀ ਦੀ ਆ,
ਹਾਂਜੀ, ਉਹ ਬੰਬੇ ਤੋਂ ਆਈ ਵੀ ਆ ਗੱਡੀ।
ਉਹ ਪਰਲੇ ਪਾਸੇ ਵਾਲੀ ਬੰਬੇ ਤੋਂ ਆਈ ਆ। ਤੂੰ ਦੇਖ ਦੋਦਰ ਦਾ ਨਾਂ ਕਿੰਨਾ ਚਮਕਾਇਆ ਪ੍ਰੀਤ, ਬੰਦਿਆਂ ਨੇ ਮੋਗੇ ਦਾ ਨਾਂ ਦੇਖ ਪੂਰੇ ਇੰਡੀਆ 'ਚ ਕਿੰਨਾ ਚਮਕਾਇਆ।
ਹਾਂ,
ਆ ਜੋ ਉਦੋਂ ਗਾਂਹ ਵਾਲੀ ਦੱਸੋ ਸਾਨੂੰ। ਸਾਰੀਆਂ ਬਾਹਰ ਵੀ ਖੜੀਆਂ ਬਾਈ ਯਾਰ, ਗੋਗੀ ਬਾਈ ਬਾਹਰ ਵੀ ਖੜੀਆਂ।
ਬਾਹਰ ਵੀ ਖੜੀਆਂ ਗੱਡੀਆਂ ਵੀਰੇ।
ਹਾਂ, ਤੇ ਆ ਆ ਕਿੱਥੋਂ? ਇਹ ਬੰਬੇ ਤੋਂ ਆਈ ਪਤਾ ਨਹੀਂ ਹਨਾ, ਛੱਤੀਸਗੜ੍ਹ ਤੋਂ ਆਈ ਆ।
ਨਹੀਂ, ਇਹ ਛੱਤੀਸਗੜ੍ਹ ਤੋਂ ਵੀਰੇ ਆਈ ਵੀ ਆ।
ਇਹ ਵੀ ਵੱਡੀ ਹੋਈ ਜਾਂਦੀ ਆ, ਇਹਦਾ ਵੀ ਕੱਦ ਵੱਡਾ ਕਰੀ ਜਾਂਦੇ ਆ ਪ੍ਰੀਤ। ਲੋਕ ਕਹਿੰਦੇ ਆ ਕੱਦ ਵੱਡਾ ਕਿਵੇਂ ਹੁੰਦਾ, ਆ ਦੇਖ ਐਂ ਕੱਦ ਵੱਡਾ ਹੁੰਦਾ ਹੈ।
ਜੋ ਵੀ ਬਾਈ ਮਾਲ ਆ ਇੱਥੋਂ ਹੀ ਅਸੀਂ ਲੈਣਾ ਏ, ਇਕੱਠਾ ਹੋਣਾ ਏ, truck ਆਉਂਦਾ ਸਾਡੇ।
ਹਾਂ
ਇਹ ਨੀ ਗਾ ਵੀ ਇੱਥੋਂ ਐਂਗਲ ਵਾਲੀ ਚੈਨਲ ਤੱਕ ਲੈ ਸਾਰਾ ਮਾਲ ਸਾਡੇ ਕੋਲੇ ਪਿਆ ਹੁੰਦਾ, ਚਾਹੇ ਪੰਜਾਹ ਬਾਡੀਆਂ ਦਾ ਆਰਡਰ ਕਰਦੇ ਹੋ, ਓਕੇ ਆ।
ਹਾਂ ਹਾਂ, ਆਹ ਤੇ ਲਿਓ, ਆ ਆ ਛੋਟੇ ਹਾਥੀ ਤੇ ਲਾਈ ਲਾਈ ਜਾਂਦੇ ਆ ਬਾਡੀ।
ਉਹ ਛੋਟਾ ਉੱਥੇ ਤਿਆਰ ਹੋਈ ਜਾਂਦਾ ਏ। ਹਾਂਜੀ,
ਇਹ ਕਿੰਨੇ ਦਿਨਾਂ ਚ ਲਾ ਦਿਓਗੇ ਜੇ ਛੋਟੇ ਹਾਥੀ ਤੇ ਲਾਉਣੀ ਹੋਵੇ?
ਇਹ ਤਾਂ ਬਾਈ ਰੂੰਗਾ ਰੂੰਗਾ ਜਿਹਾ ਹੀ ਆ, ਦੋ ਕੁ ਦਿਨਾਂ ਚ ਕਰ ਦਿੰਦੇ ਇਹ ਤਾਂ ਤਿਆਰ ਏ।
ਹਾਂ ਲੈ,
ਇਹ ਤਾਂ ਵਿੱਚੋਂ ਹੀ ਸਮਾਨ ਚੋਂ ਤਿਆਰ ਹੋ ਜਾਂਦੀ ਆ। ਇਹਦਾ ਕੋਈ ਜੋ ਖਾਸ ਸੱਜਣ ਮਿੱਤਰ ਆ, ਉਹ ਫਿਰ ਜਦੋਂ ਕਹਿੰਦੇ ਉਹਨੂੰ ਫਿਰ ਕਰ ਦਈਦਾ ਤਿਆਰ।
ਹੂੰ ਆ ਜਾਓ। ਨਹੀਂ ਨਹੀਂ ਸਹੀ ਗੱਲ ਆ, ਮੈਂ ਕਾਰੀਗਰ ਹੈਗੇ ਆ, ਮਿੰਟਾਂ 'ਚ ਜੜ ਦੇਣੇ ਆ ਚੱਕ ਚੱਕ ਕੇ ਪੱਤਰੇ, ਇੰਨੇ ਕੁ ਤਾਂ ਵੱਡੇ ਹੀ ਪਏ ਹੁੰਦੇ ਆ। ਆਹ ਸੀ ਇਧਰਲੇ ਪਾਸੇ ਆਹ ਕਿੰਨੀਆਂ ਖੜੀਆਂ ਆਹ ਬਈ। ਪੁਰਾਣੀ ਫਿਰ ਕੱਟ ਵੀ ਲੈਨੇ ਆ ਵਿੱਚ।
ਹਾਂਜੀ ਬਾਈ ਜੀ, ਪੁਰਾਣੀ ਵਿੱਚ ਕੱਟ ਕੇ ਫਿਰ ਆਪਾਂ ਨਵੀਂ ਦੇ ਦਿੰਨੇ ਆ। ਜਿਵੇਂ ਮੰਨ ਲਓ ਕਿਸੇ ਨੇ ਕਹਿਤਾ ਵੀ ਇਹ ਪੁਰਾਣੀ ਵਿੱਚ ਕਟਾਉਣੀ ਆ, ਨਵੀਂ ਟਰਾਲੀ ਬਣਾਉਣੀ ਆ, ਉਹ ਫਿਰ ਕਟਾ ਦਈਦੀ ਆ।
ਹੂੰ ਹੂੰ ਪੁਰਾਣੀ ਕੱਟ ਵੀ ਦਿੰਦੇ ਆ, ਤੇ ਜੇ ਕਿਸੇ ਦੀ ਪੁਰਾਣੀ ਖਰਾਬ ਹੋਈ ਵੀ ਆ ਮਾੜੀ ਮੋਟੀ ਰਿਪੇਅਰ।
ਉਹ ਰਿਪੇਅਰ ਵੀ ਹੋ ਜਾਂਦੀ ਆ। ਆਹ ਵੇਖੋ ਹੁਣ ਸਿਲੰਡਰਾਂ ਵਾਲੀ ਗੱਡੀ ਆ, ਠੀਕ ਹੈ, ਸਿਲੰਡਰਾਂ ਵਾਲੀ ਆ।
ਹਾਂਜੀ ਹਾਂ
ਇਹ ਬੰਦਿਆਂ ਦੀ ਯਾਨੀ ਕਿ ਲੰਬੀ ਕਰਨੀ, ਸਿਲੰਡਰਾਂ ਦੀ ਤਾਂ ਘੱਟ ਆਉਂਦੀ ਸੀ। ਇਹ ਬਠਿੰਡੇ ਤੋਂ ਆਈ ਸਾਡੇ ਕੋਲੇ, ਬਰਾੜ ਸਾਹਿਬ ਦੀ ਗੱਡੀ ਆ ਉੱਥੋਂ, ਤੇ ਉਹਨਾਂ ਦੀ ਆਈ ਹੈ।
ਹੂੰ ਹੂੰ ਹੂੰ
ਇਹ ਵਧਾ ਕੇ ਹੁਣ ਲੰਬੀ ਕਰਕੇ ਪੂਰਾ ਸੈੱਟ ਕਰ ਦੇਣਾ ਕੰਮ।
ਹੂੰ ਅੱਛਾ, ਆਹ ਵੱਡੀ ਹੋਈ ਜਾਂਦੀ ਹੈ ਇਧਰਲੇ ਪਾਸੇ ਨੂੰ।
ਹਾਂਜੀ
ਕੋਈ ਵੱਡੀ ਕਰਨੀ ਆ, ਕੋਈ ਉੱਚੀ ਕਰਨੀ ਆ, ਸਭ ਕੁਝ ਹੋਈ ਜਾਂਦਾ।
ਬਿਲਕੁਲ। ਆਹ ਵੇਖੋ ਖੜੀ ਇੱਕ,
ਹਾਂ, ਇਹ ਇਹ ਇਹਦੇ ਵੀ ਏਅਰ ਸਸਪੈਂਸ਼ਨ ਲਾਤੀ।
ਇਹਦੇ ਬਾਈ ਜੀ ਮੂਹਰੇ ਸਸਪੈਂਸ਼ਨ ਲੱਗੀ ਵੀ ਆ, ਠੀਕ ਆ ਜੀ, ਤੇ ਮੂਹਰੇ ਨੂੰ ਵਧਾ ਦਿੱਤਾ ਏ, ਤਿੰਨ ਫੁੱਟ ਵੱਧ ਗਈ ਆ ਇਹ।
ਹਾਂ, ਅੱਛਾ, ਇਹ ਅਗਲੇ ਪਾਸੇ ਨੂੰ ਵੱਡੀ ਕਰਤੀ ਆ।
ਹਾਂਜੀ, ਇਹ ਤੇਤੀ ਫੁੱਟ ਸੀਗੀ, ਛੱਤੀ ਫੁੱਟ ਦੋ ਇੰਚ ਕਰਤੀ ਆ ਜੀ ਇਹ।
ਹੂੰ
ਹੁਣ ਨਾ ਇਹਦਾ ਪਤਾ ਲੱਗੇ ਨਾ ਵਾਸਤਾ, ਜਮਾ ਓਕੇ ਹੋ ਜਾਣੀ ਆ।
ਜਦੋਂ ਜਦੋਂ ਇਹ ਰੰਗ ਹੋ ਜੂਗੀ ਉਦੋਂ ਕਿਸੇ ਨੂੰ ਪਤਾ ਨਹੀਂ ਲੱਗੂਗਾ ਵੀ ਜੋੜ ਪਾਇਆ।
ਜੱਜਮੈਂਟ ਨਹੀਂ ਹੋਊਗੀ ਜੀ ਵੀ ਇਹ ਵੱਜੀ ਵੀ ਸੀ ਜਾਂ ਕੁਝ ਵੀ ਸੀ। ਇਹ ਟੋਟਲ ਲਾਸ ਐਕਸੀਡੈਂਟ ਆਈ ਸੀ ਪਰਲੇ ਪਾਸੇ ਸਾਰੀ ਗੱਡੀ ਇਹ।
ਮੈਂ ਤੁਹਾਨੂੰ ਐਂ ਕਹਿਣ ਲੱਗਿਆ ਸੀ ਵੀ ਦੇਖੋ ਰੱਬ ਨਾ ਕਰੇ ਹਨਾ ਕਿਸੇ ਦੀ ਗੱਡੀ ਐਕਸੀਡੈਂਟ ਹੋ ਜਾਂਦੀ ਹੈ, ਉਸ ਤੋਂ ਬਾਅਦ ਵੀ ਤੁਹਾਡੇ ਕੋਲੇ ਆ ਜਾਂਦੀਆਂ ਸਭ।
ਹਾਂਜੀ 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 ਸਾਰੀ ਰਿਪੇਅਰੇਬਲ ਆ। ਇਹ ਨਹੀਂ ਕਿ ਵੀ ਨਵੀਆਂ ਹੀ ਇਕੱਲੀਆਂ ਬਣਾਉਣੀਆਂ, ਨਵੀਆਂ ਵੀ ਬਣੀ ਜਾਂਦੀਆਂ, ਕੱਲ੍ਹ ਨੂੰ ਪੁਰਾਣੀਆਂ ਪੁਰਾਣੀ ਵੀ ਰਿਪੇਅਰ ਅਸੀਂ ਕਰਦੇ ਹਾਂ ਸਾਰੀ।
ਹਾਂ, ਪੁਰਾਣੀ ਰਿਪੇਅਰ ਕਰਦੇ ਆ, ਆਪਦੇ ਵਾਲੀ ਨੂੰ ਹੱਥ ਪਾਉਂਦੇ ਜਾਂ ਕਿਸੇ ਦੀ ਬਣੀ ਵੀ ਪਾ ਦਿੰਦੇ ਆ?
ਨਹੀਂ, ਕਿਸੇ ਦੀ ਬਣੀ ਨੂੰ ਵੀ ਪਾ ਦਿੰਦੇ ਆ ਜੀ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ ਹੈਗੀ। ਜਦੋਂ ਬੰਦਾ ਦੁਖੀ ਹੁੰਦਾ ਫਿਰ ਉਹਦਾ ਕੰਮ ਕਰ ਦਈਦਾ, ਕੋਈ ਲਫੜਾ ਨਹੀਂ।
ਹਾਂ
ਨਹੀਂ ਤਾਂ ਟਾਇਰ ਖਾਂਦਾ ਖਾਂਦਾ ਹੀ ਬੰਦੇ ਮਰ ਜਾਂਦੇ ਆ।
ਹਾਂ, ਜਦੋਂ ਜਦੋਂ ਭਾਈ ਇਹ ਮੰਨ ਲਓ ਗੱਡੀ ਟੇਢੀ ਹੋ ਗਈ ਜਾਂ ਕਿਤੇ ਹਨਾ, ਕੋਈ ਰੱਬ ਨਾ ਕਰੇ, ਫਿਰ ਫਿਰ ਉਸ ਤੋਂ ਬਾਅਦ ਕੀ ਕਰਨ ਲੱਗ ਜਾਂਦੀ? ਟਾਇਰਾਂ ਟੂਰਾਂ ਦਾ ਬੜਾ ਨੁਕਸਾਨ ਕਰ।
ਟਾਇਰ ਬਾਈ ਜੀ ਬਹੁਤ ਖਾਣ ਲੱਗ ਜਾਂਦੀ ਆ, ਸਾਢੇ ਤਿੰਨ ਲੱਖ ਰੁਪਏ ਦੇ ਟਾਇਰ ਲੱਗ ਜਾਂਦੇ ਆ ਇਹਦੇ।
ਹਾਂ,
ਤੇ ਵੇਖ ਲਓ ਦੋ ਤਿੰਨ ਗੇੜਿਆਂ ਦੇ ਵਿੱਚ ਦੋ ਮਹੀਨਿਆਂ 'ਚ ਮਾਰਤੇ ਤੱਕ ਬੰਦਾ ਕਿੱਥੇ ਉੱਠੂਗਾ ਫਿਰ
ਬਾਈ ਜਦੋਂ ਤੁਸੀਂ ਬਾਡੀ ਨੂੰ ਰਿਪੇਅਰ ਕਰ ਦਿੰਦੇ ਆ ਜਾਂ ਤੁਸੀਂ ਤੁਸੀਂ ਆਪਦੀ ਬਾਡੀ ਨਵੀਂ ਬਣਾ ਕੇ ਦਿੱਤੀ ਆ, ਤੁਸੀਂ ਟਾਇਰਾਂ ਦੀ ਕੀ ਜ਼ਿੰਮੇਵਾਰੀ ਲੈਂਦੇ ਆ?
ਜੀ। ਸਾਡੀ ਫੁੱਲ ਗਾਰੰਟੀ ਹੁੰਦੀ ਹੈ ਜੀ। ਟਾਇਰ ਖਾ ਜੇ, ਪਹਿਲੀ ਗੱਲ ਤਾਂ ਖਾਂਦੀ ਨਹੀਂ, ਨਾ ਹੀ ਤੁਹਾਨੂੰ ਲਾਂਭਾ ਆਇਆ ਅੱਜ ਤਾਈਂ। ਜੇ ਖਾਵੇ ਵੀ ਤੇ ਅਸੀਂ ਉਹਨੂੰ ਪ੍ਰੋਪਰ ਚੈੱਕ ਕਰਕੇ ਓਕੇ ਕਰਕੇ ਦਿੰਦੇ।
ਜੀ।
ਪਹਿਲੀ ਗੱਲ ਤਾਂ ਖਾਂਦੀ ਨਹੀਂ, ਅੱਜ ਤਾਈਂ ਤਾਂ ਕੋਈ ਆਈ ਨਹੀਂ ਸਾਡੇ ਕੋਲੇ ਖਾਂਦੇ ਵਾਲੀ।
ਅੱਛਾ।
ਸੌ ਦੇ ਵਿੱਚੋਂ ਮਿਸਟੇਕ ਹੋ ਜੇ, ਕੰਮ ਚੱਲਦਾ ਇੱਕ ਅੱਧੀ ਆ ਜੇ ਤਾਂ ਕੋਈ ਚੱਕਰ ਨਹੀਂ। ਆਹ ਹੁਣ ਨਵੇਂ ਕੋੜੇ ਆਏ ਖੜੇ ਸਾਡੇ ਕੋਲੇ, ਗੱਡੀਆਂ ਬਾਹਰ ਖੜੀਆਂ ਆਵੇ।
ਹੂੰ। ਬਾਈ ਇਹਦੀ ਇਹਦੀ ਅਲਾਈਨਮੈਂਟ ਕਿਵੇਂ? ਆਮ ਤਾਂ ਗੱਡੀਆਂ ਦੀ ਆਪਾਂ ਉਹ ਕੰਪਿਊਟਰ ਜੇ ਤੇ ਚੜਾ ਕੇ ਅਲਾਈਨਮੈਂਟ ਚੈੱਕ ਕਰ ਦਿੰਦੇ ਆ, ਇਹਦੀ ਅਲਾਈਨਮੈਂਟ ਕਿਵੇਂ?
ਨਹੀਂ ਬਾਈ ਜੀ, ਇਹ ਅਸੀਂ ਨਾ ਜਿਹੜੀ ਮੇਨ ਪੈਨ ਆਪਾਂ ਲਾਉਨੇ ਆ ਮੂਹਰੇ, ਉਹ ਤੋਂ ਫਿਰ ਕੰਪਾਸ ਨਾਲ ਤੇ ਫੀਤਿਆਂ ਨਾਲ ਹੀ ਕਰਦੇ ਆ ਪੂਰੀ ਓਕੇ ਕਰਕੇ।
ਜੀ। ਅੱਛਾ। ਹਾਂ
ਇਹ ਸਾਡੀ ਆਪਦੀ ਟੈਕਨੋਲੋਜੀ ਆ, ਪਹਿਲਾਂ ਦੀ ਹੁਣ ਲੱਗੇ ਹੋਏ ਆ। ਉਹ ਅੱਖ ਮਾਰ ਕੇ ਕਹਿੰਦੇ ਅੱਗੇ ਤਾਂ ਕਰ ਦਿੰਦੇ ਸੀਗੇ, ਦੇਖ ਕੇ ਹੀ ਕਰ ਦਿੰਦੇ।
ਹਾਂ ਹਾਂਜੀ।
ਇਹ ਟੋਟਲ ਲਾਸ ਕੋਡ ਆਇਆ ਸਾਡੇ ਕੋਲੇ, ਸਾਰਾ ਐਕਸੀਡੈਂਟ ਆ।
ਆਹਾ
ਹਾਂ, ਸਾਰਾ ਨਵਾਂ ਤਿਆਰ ਕਰ ਦਿੱਤਾ ਇਹ, ਪੇਂਟ ਸ਼ੇਂਟ ਕਰਕੇ ਸਾਰਾ ਕੁਝ ਕਰਕੇ। ਇਹ ਉੱਥੋਂ ਫੁੱਲ ਐਕਸੀਡੈਂਟ ਗੱਡੀ ਆਈ ਆ
ਲੈ ਗੋਗੀ ਬਾਈ, ਜੇ ਕਿਤੇ ਤੂੰ ਨਾ ਆਹ ਗੱਲ ਕਰਦਾ ਤੇ ਮੇਰੇ ਦਿਮਾਗ 'ਚ ਆਹ ਗੱਲ ਰਹਿ ਹੀ ਜਾਣੀ ਸੀ ਵੀ ਅਗਲੇ ਪਾਸੇ ਵਾਲਾ ਕੈਬਨ ਵੀ ਤੁਸੀਂ ਤਿਆਰ ਕਰਦੇ ਆ ਕਿ ਨਹੀਂ ਕਰਦੇ।
ਜੀ। ਨਹੀਂ ਬਾਈ ਜੀ, ਇਹਦਾ ਵੀ ਸਾਰਾ ਕੰਮ ਕਰਦੇ ਆ ਅਸੀਂ ਟੋਟਲੀ, ਵਿੱਚੋਂ ਵੀ ਬਾਹਰੋਂ ਵੀ ਸਾਰਾ ਰੈਡੀ ਕਰ ਦਿੰਦੇ ਆ।
ਬਸ ਕੱਲੀਆਂ ਚਾਸੀਆਂ ਨਹੀਂ ਬਣਾਉਂਦੇ ਤੁਸੀਂ,
ਹਾਂ, ਬਸ ਆ ਕੱਲਾ ਤੁਹਾਨੂੰ ਯੂਨਿਟ ਹੋਣਾ ਏ, ਬਾਕੀ ਸਾਰਾ ਕੁਝ ਅਸੀਂ ਕਰ ਦੇਣਾ ਬਸ।
ਕੱਲੀ ਚਾਸੀ ਨਹੀਂ ਪ੍ਰੀਤ ਇਹ ਬਣਾਉਂਦੇ ਹਨਾ, ਬਾਕੀ ਸਾਰਾ ਕੁਝ ਇਹੀ ਕਰਦੇ ਆ। ਤੇ ਬਾਈ ਬੱਸਾਂ ਦਾ ਕੰਮ ਵੀ ਕਰ ਦਿੰਦੇ ਆ?
ਨਹੀਂ, ਬੱਸਾਂ ਦਾ ਬਾਈ ਪਹਿਲਾਂ ਕਰਦੇ, ਹੁਣ ਨਹੀਂ ਬੱਸਾਂ ਦਾ ਕੰਮ ਕਰਦੇ ਹੈਗੇ।
ਅੱਛਾ ਬੱਸ।
ਹੁਣ truck truck body ਹੋ ਗਿਆ, ਟਿੱਪਰ ਹੋ ਗਏ, ਠੀਕ ਹੈ, ਟਿੱਪਰ ਬਣੀ ਜਾਂਦੇ, ਟਰੱਕਾਂ ਬਣੀ ਜਾਂਦੇ ਆ, ਪਲੇਟਫਾਰਮ ਬਣੀ ਜਾਂਦੇ ਆ, ਚੈਸੀਆਂ ਬਣੀ ਜਾਂਦੇ, ਉਹ ਸਾਰਾ ਕੰਮ ਹੋਈ ਜਾਂਦਾ ਹੈ।
ਹਾਂਜੀ ਜੀ ਜੀ। ਤੁਸੀਂ ਨਾ ਗੱਲ ਇੱਕ ਬਾਕੀ ਗੱਲਾਂ ਕਲੀਅਰ ਹੋਈ ਗਈਆਂ। ਆਹ ਜਿਹੜੀ ਫੋਟੋ ਆ ਨਾ, ਆਹ ਫੋਟੋ ਇਹ ਬਾਈ ਦੇ ਡੈਡੀ ਦੀ ਫੋਟੋ ਆ। ਆਹ ਫੋਟੋ ਤੁਸੀਂ ਇਹ ਦੇਖ ਲਓ ਵੀ ਉਦੋਂ ਤੋਂ ਉੱਨੀ ਸੌ ਤਰੇਹਠ ਤੋਂ ਬਾਈ ਹੁਣੀ ਕੰਮ ਕਰਦੇ ਆ। ਪਰ ਕਮਾਲ ਦੀ ਗੱਲ ਆ ਵੀ ਤੀਜੀ ਪੀੜ੍ਹੀ ਆ, ਤੀਜੀ ਪੀੜ੍ਹੀ ਦਾ ਤਜਰਬਾ ਵੀ ਹੋ ਗਿਆ। ਤਿੰਨ ਪੀੜ੍ਹੀਆਂ ਹੋ ਗਈਆਂ ਬਾਈ ਹਨਾ, ਤਿੰਨ ਪੀੜ੍ਹੀਆਂ, ਚੌਥੀ ਚੱਲ ਪਈ ਆ।
ਤਿੰਨ ਪੀੜ੍ਹੀਆਂ ਹੋ ਗਈਆਂ ਬਾਈ, ਚੌਥੀ ਸਾਡੀ ਚੱਲ ਪਈ ਫੇਰ ਹੁਣ ਨਾਲ।
ਚਾ ਤਿੰਨ ਪੀੜ੍ਹੀਆਂ ਦਾ ਤਜਰਬਾ ਬਾਈ ਹੁਣਾਂ ਕੋਲੇ। ਬਾਈ ਹੁਣੀ ਕਹਿੰਦੇ ਵੀ ਤਿੰਨ ਪੀੜ੍ਹੀਆਂ 'ਚ ਇੱਕ ਹੀ ਚੀਜ਼ ਸਿੱਖੀ ਆ ਵੀ ਲਾਂਭਾ ਨਹੀਂ ਆਉਣ ਦੇਣਾ। ਤੇ
ਬਸ ਜੰਮੇ ਹੀ ਅਸੀਂ ਲੋਹੇ ਦੇ ਵਿੱਚ ਆਏ, ਵੇਖ ਲਓ ਤੁਸੀਂ ਹੁਣ
ਹਾਂ, ਤੇ ਮਾਲਕ ਦੀ ਕਿਰਪਾ ਸੱਜਣੋ, ਜੇ ਤੁਸੀਂ ਕੋਈ ਵੀ ਬਾਡੀ ਲਵਾਉਣੀ ਆ ਨਾ, ਤਾਂ ਤੁਸੀਂ ਚਾਸੀ ਖਰੀਦਣ ਦੀ ਸਲਾਹ ਕਰ ਰਹੇ ਆ ਤਾਂ ਤੁਸੀਂ ਨੰਬਰ ਨੋਟ ਕਰ ਲਓ ਗੋਗੀ ਦੌਧਰੀਏ ਦਾ ਤੇ ਫੋਨ ਨੰਬਰ ਡਾਇਲ ਕਰ ਲਓ। ਸੱਤਾਂ ਦਿਨਾਂ ਦੇ ਵਿੱਚ ਤੁਹਾਨੂੰ ਐ ਘਰੇ ਜਾ ਕੇ ਤੇ ਮਠਿਆਈ ਵੰਡਣ ਵਾਲੇ ਕਰ ਦੂਗਾ।
ਬਸ। ਬਿਲਕੁਲ ਜੀ, ਬਿਲਕੁਲ
ਜਦੋਂ ਬਾਂਡੀ ਬਾਡੀ ਲਾ ਕੇ ਘਰੇ ਜਾਂਦੀ ਆ, ਫਿਰ ਗੁਰਦੁਆਰੇ ਮੱਥਾ ਟਿਕਾਉਣ ਵਾਲੇ ਕਰ ਦੂਗਾ ਤੁਹਾਨੂੰ ਇਹ ਇਹ ਬੰਦਾ ਸੱਤਾਂ ਦਿਨਾਂ ਦੇ ਅੰਦਰ ਅੰਦਰ ਹੀ, ਠੀਕ ਆ ਕਿ ਨਹੀਂ?
ਬਿਲਕੁਲ ਜੀ, ਬਿਲਕੁਲ, ਬਸ
ਬਾਬੇ ਤੋਂ ਬੇਸ਼ੱਕ ਮਹੂਰਤ ਕਢਾ ਲਿਓ ਵੀ ਪਹਿਲਾ ਲੋਡ ਕਿੱਦਾਂ ਚੱਕਣਾ, ਇਹ ਤੁਹਾਨੂੰ ਲੇਟ ਨਹੀਂ ਹੋਣ ਦਿੰਦਾ ਬੰਦਾ, ਇੰਨਾ ਮੈਨੂੰ ਪਤਾ ਕੰਮ ਤਸੱਲੀ ਵਾਲਾ ਕਰੂਗਾ।
ਬਿਲਕੁਲ।
ਜੇ ਤੁਹਾਡੀ ਕੋਈ ਬਾਡੀ ਪੁਰਾਣੀ ਕਟਾਉਣ ਵਾਲੀ ਆ ਵਿੱਚ, ਬਾਈ ਹੁਣਾਂ ਕੋਲੇ ਉਹ ਵੀ ਕਟਾ ਜਿਓ। ਜੇ ਕੋਈ ਰੱਬ ਪ੍ਰਮਾਤਮਾ ਨਾ ਕਰੇ ਕਦੇ ਵੀ ਕਿਸੇ ਨਾਲ ਇਹ ਹੋਵੇ ਹੀ ਨਾ, ਪਰ ਜੇ ਐਕਸੀਡੈਂਟ ਗੱਡੀ ਰਿਪੇਅਰ ਕਰਾਉਣੀ ਆ ਉਹ ਵੀ ਬਾਈ ਹੁਣਾਂ ਦੇ ਕੋਲੇ ਆ ਜਿਓ। ਨੰਬਰ ਨੋਟ ਕਰ ਲਓ, ਜਿਉਂਦੇ ਰਹੋ।
ਅਸੀਂ truck body ਬਾਈ ਜੀ, ਟਰਾਲੇ, ਟਿੱਪਰ, ਟੈਂਕਰ ਤੇ ਜੋ ਵੀ ਪਲੇਟਫਾਰਮ ਜਾਂ ਇਕੱਲੇ ਚੈਸੀ ਵਾਲੇ ਟੈਂਕਰ ਬਣਦੇ ਆ, ਚੈਸੀ ਬਣਦੀ ਆ, ਉਹ ਵੀ ਤਿਆਰ ਕਰਦੇ ਆ। ਬਾਰਾਂ ਚੱਕੀਆਂ, ਚੌਦਾਂ ਚੱਕੀਆਂ, ਸੋਲਾਂ ਚੱਕੀ, ਸਾਰੀ ਬਾਡੀ ਸਾਡੇ ਕੋਲ ਤਿਆਰ ਹੁੰਦੀ ਆ। ਹੁਣ ਤਿਆਰ ਹੋ ਕੇ ਨਵੀਆਂ ਚਲੀਆਂ ਗਈਆਂ ਏ, ਉਹ ਫੋਟੋ ਤੁਸੀਂ ਬਾਈ ਜੀ ਤੁਹਾਨੂੰ ਦਿਖਾ ਦੇਣਗੇ।
ਜੀ।
ਮੋਬਾਈਲ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਬਾਹਠ ਤਰਾਨਵੇਂ ਦੋ ਅੜਤਾਲੀ, ਅਠਾਨਵੇਂ ਸੱਤ ਛੱਬੀ ਬਾਈ ਅੱਠ ਤੇਤੀ।
ਜਾਂ।
ਮਿਹਰਬਾਨੀ, ਧੰਨਵਾਦ।